ਹਾਏ ਤਸ਼ੱਦਦ, ਹਾਏ ਤਸ਼ੱਦਦ।
Simran ਵੀ ਪਿਛਲੇ ਦਿਨਾਂ 'ਚ ਵੀਜ਼ਾ ਆ ਗਿਆ ਤੇ ਵਾਪਸ ਚਲ ਗਈ ਆ ਕੈਨੇਡਾ।
ਕਰ ਲਿਆ, ਕਹਿੰਦੀ ਤੂੰ ਬੂਟ ਬੜੇ ਸੋਹਣੇ ਪਾਏ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
Guggu honi ਦਹਿਸ਼ਤਗਰਦੀ ਮਾਹੌਲ ਦੇ ਵਿੱਚ ਰਹਿੰਦੇ ਆ। ਲੇਡੀਜ਼, ਤੁਹਾਨੂੰ ਕੋਈ ਪ੍ਰੋਬਲਮ ਤੇ ਨਹੀਂ ਇਹ ਤੋਂ ਹੈ ਆ ਲੇਡੀਜ਼?
ਬਹੁਤ ਸਾਰੀਆਂ ਇਨਫਲੂਐਂਸਰ ਅੱਛੀਆਂ
ਹਾਂ, ਬਹੁਤ ਹੀ ਕਹਿੰਦੀਆਂ ਸਾਨੂੰ ਵਧੀਆ ਲੱਗਦਾ ਇਹ ਮੁੰਡਾ Guggu ਵੀ ਇਹ ਜਿਹੜਾ ਸਾਡਾ ਗੋਇਆ ਗੋਇਆ ਚੱਕ ਆਉਂਦਾ ਟਾਈਮ ਨਾਲ, ਕਹਿੰਦਾ
ਆ। ਕੈਨੇਡਾ ਕੈਨੇਡਾ ਦੀ ਵਲੀਨ ਵਨੀਤ ਇਹ ਥੋੜਾ ਖਰਾਬ ਕਰਦੀਆਂ, ਇਹ ਥੋੜਾ ਖਰਾਬ ਵੀ ਕਰਦੀਆਂ ਵਾ।
ਇਹ ਤੰਗ ਕਰਦੀਆਂ।
ਬਾਕੀ ਰੁਖਸਾਰ ਅੱਛੀ ਆ।
ਰੁਖਸਾਰ ਹੋਣੀ ਕਿਵੇਂ ਆ? ਆਓ ਫਿਰਦੀ ਆ ਓਵੇ ਚਿੱਟਾ ਮੱਥਾ ਲੈ ਕੇ।
ਹਾਂ, ਉਧਰ ਫਿਰਦੀ ਆ, ਨਾਲ ਜੋਇਆ ਵੀ ਆ।
ਹਾਂ, ਓ ਮਾਈ ਗॉड,
ਇਹ ਸਾਰੀਆਂ ਬਹੁਤ ਅੱਛੀਆਂ ਯਾਰ, ਇਹ ਮਤਲਬ ਮਿਲਨਸਾਰ ਆ। ਆਵੇ
ਮਿਲਨਸਾਰ, ਫਰੈਂਡਲੀ। ਆਹ ਵਾਲੀ ਮਾੜੀ ਜੀ ਮੱਛਰ ਜਾਂਦੀ ਆ।
ਓਏ, ਇਹ ਇਹ ਨਹੀਂ ਮਿਲਨਸਾਰ।
ਇਹ ਆ ਵੇਖੋ, ਆ ਵੇ, ਆ ਇਹ ਆ ਵੇ, ਆਹ ਤਾਂ ਬਹੁਤ ਆ।
ਆ ਵੇ ਕਿੱਡੀ ਸੋਹਣੀ ਮਿਲਨਸਾਰ। ਕਿਵੇਂ ਆ? ਅੱਜ ਰੀਲਾਂ ਚੱਲ ਗਈਆਂ, ਵੈਰੀ ਗੁੱਡ। ਅੱਜ ਕਹਿੰਦੀ ਰੀਚ ਬਹੁਤ ਆ,
ਅੱਜ ਤਾਂ ਹੀ ਚਿੰਗਮਾਂ ਚੱਬਣ ਦਈ ਆ,
ਅੱਜ ਕਹਿੰਦੀ ਪਾਈ ਆ।
ਅੱਜ ਖਲਾਰੇ ਪਾਉਂਦੀ ਜਾਂਦੀ ਕਹਿੰਦੀ ਰੀਲ ਵੀ।
ਵਾਹ ਜੀ ਵਾਹ, ਅੱਜ ਰੈਸਟ ਤੇ ਆ ਸਾਰੀਆਂ। ਦੇਖ ਤੂੰ, ਜੋਤੀ ਆ, ਜੋਤੀ ਆ,
ਸਾਡੇ ਨਾਲ ਫੇਮਸ ਵੀ ਕੋਈ ਹੈਗੀ? ਉਹ ਕਹਿੰਦੀ ਕੋਈ ਸਾਡੇ ਨਾਲ ਫੇਮਸ ਵੀ ਹੈਗੀ ਆ।
Australia ਰਹਿੰਦੀ ਅਗਲੀ,
ਓ ਇਹ ਤੂੰ ਖੁਸ਼ ਹੋ ਗਈ ਕਿ ਨਹੀਂ?
ਠੀਕ ਆ ਨਾ?
ਆ ਵੇ
ਸ਼ੈਪੜਾਂ ਦੇ ਵਿੱਚ ਰਹਿੰਦੀ, ਸ਼ੈਪੜਾਂ ਦੇ ਵਿੱਚ।
ਗॉड, ਭੁੱਲ ਗਿਆ ਮੈਂ।
ਸਭ ਤੋਂ ਖਤਰਨਾਕ ਨਾਂ ਦੱਸ ਦਈਏ ਤੇਰਾ ਫਿਰ, ਨੈਂਸੀ।
ਓਹੋ,
ਨਿੱਕੀ ਆ ਨਾ ਫਿਰ, ਉਹ ਨਹੀਂ ਤਿੱਖੀ ਆਵੇ, ਸਿਰ ਤੇ ਹੱਥ ਨਹੀਂ ਰਖਾਉਂਦੀ, ਉਹ ਰਖਾ ਲਿਆ ਅੱਜ।
ਅੱਜ ਮਾਨ ਤਾਨ ਕਰ ਲਿਆ, ਕਹਿੰਦੀ ਤੂੰ ਬੂਟ ਬੜੇ ਸੋਹਣੇ ਪਾਏ।
ਉਹ ਵੇ ਤੇਰੀ
ਯੇ
ਇੰਨੀ ਸਫਾਈ ਕਿਉਂ ਓਏ? ਅਵਲੀਨ ਤੇ ਜੈਕਲਿਨ ਤੇ ਅਵਨੀਤ, ਇਹ ਕੈਨੇਡਾ ਦੀ ਧਰਤੀ ਦੀਆਂ ਵਸਨੀਕ ਨੇ। Simran ਵੀ ਪਿਛਲੇ ਦਿਨਾਂ 'ਚ ਵੀਜ਼ਾ ਆ ਗਿਆ ਤੇ ਵਾਪਸ ਚਲ ਗਈ ਆ ਕੈਨੇਡਾ। ਚਲ ਗਈ, ਚਲ ਗਈ ਕੈਨੇਡਾ ਬ్రో, ਚਲ ਗਈ ਆ। ਆ ਜਿਹੜੀ ਆ ਆ ਜਿਹੜੀ ਬੜੀ ਖਰਾਬ ਆ ਨੈਂਸੀ, ਜਿਹੜੀ ਬੜੀ ਖਰਾਬ ਆ। ਨਾਲ ਦੀ ਨਾਲ ਕਹਿੰਦੇ ਉਹ ਤਾਣੀਆਂ ਪਰਲੇ ਪਾਸੇ ਉਹ ਕੱਲੀ ਹੋਈ ਪਈ ਆ। ਨਾਲ ਦੀ ਨਾਲ ਡੈਣ ਭਾਜੀ ਵੀ ਅੱਜ ਭਲਕਾਉਣ ਵਾਲੇ ਆ ਵਾਪਸ। ਤਿਆਰ ਹੋਈ ਪਈ ਆ, ਕਮਾਲ ਲਾ ਬਈ ਵਾਹ, ਲਾ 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 ਹੋਈ ਪਈ ਆ। ਫਰੈਂਡੋ, ਤੁਸੀਂ ਵੀ ਆਪਦੀਆਂ ਫਰੈਂਡਾਂ ਦਾ ਨਾਮ ਇਹਨਾਂ ਦੇ ਵਿੱਚ ਲੱਭ ਸਕਦੇ ਹੋ।
ਹਾਏ ਤਸ਼ੱਦਦ, ਹਾਏ ਤਸ਼ੱਦਦ।
ਵਾਓ ਮੋਟਾਸ, ਵੇਖੋ ਕਿੱਡੀ ਪੀੜੀ ਲੈ ਕੇ ਬੈਠਾ। ਆਪਾਂ ਵੇਲੋ ਬਿਨਾਂ ਪੀੜੀ ਤੋਂ ਚੋਈ ਦੀਆਂ ਆ। ਮੋਟੇ ਹੋਣੀ ਅੱਜ ਆਏ ਹੋਏ ਨੇ ਵਿੱਚ। ਤੁਹਾਨੂੰ ਕਿਵੇਂ ਦਾ ਲੱਗ ਰਿਹਾ ਮੱਝਾਂ ਜਾ ਕੇ? ਵਧੀਆ। ਤੁਹਾਨੂੰ ਕਿਵੇਂ ਦਾ ਲੱਗ ਰਿਹਾ ਮੋਟਾ ਜੀ?
ਹੈ। ਇੱਧਰ ਮੂੰਹ ਕਰ, ਸਨੈਪਚੈਟ ਵਾਲਾ ਦਿਖਾ ਦੇ, ਮੋਟਾ ਹੀ ਆ।
ਛੇਵੀਂ ਮੱਝ ਆ, ਬਹੁਤ ਗੁੱਡ ਫੀਲ।
ਉਹ ਛੇਵੀਂ ਕੋਈ ਨਹੀਂ, ਤੀਜੀ ਮੱਝ ਆ।
ਤੇ ਦੋ ਜਿਹੜੀਆਂ ਇੱਕ ਹੀ ਏ।
ਟਰੈਕ ਸੂਟ ਪਾਏ ਹੋਏ ਨੇ, ਫੌਜੀਆਂ ਵਾਲੇ ਬੂਟ ਪਾਏ ਹੋਏ ਨੇ।
ਟਰੈਕ ਸੂਟ ਦਾ ਕੀ ਰੌਲਾ ਪਿਆ?
ਦੱਸ ਦਮ ਜਲਦੀ ਆ। ਆ ਪੱਗ ਬੰਨ ਕੇ ਰੱਖਿਆ ਕਰ ਤੂੰ ਜੱਚ ਏ ਬਾਲਾ। ਸਿੱਖ ਲਈ, ਸਿੱਖ ਲਈ ਮੁੰਡਿਆ, ਹੌਲੀ ਹੌਲੀ ਸਿੱਖ ਲੇਗਾ। ਬਹੁਤ ਗੁੱਡਾ। ਇਹਨੂੰ ਕਰ ਮੂੰਹ ਮੜਾਇਆ ਨਹੀਂ, ਸੋਹਣੀ ਲੱਗਦੀ ਆ। ਮੇਰੇ ਤੋਂ ਇਹ ਵੀ ਨੀ ਬੰਨੀ ਜਾਂਦੀ ਜਦੋਂ ਮੈਂ ਸ਼ੁਰੂ ਕੀਤੀ ਸੀ ਨਾ। ਆ ਫੇਰ ਸੋਹਣੀ ਪੱਗ ਸੋਹਣੀ ਬੰਨਣ ਲੱਗਾ ਮੁੰਡਾ ਨਾ। ਵਧੀਆ ਵਧੀਆ, ਵੈਰੀ ਗੁੱਡ ਨੌਲੇਜ ਦੇ ਰਹੇ ਆ ਆਪਾਂ ਮੁੰਡੇ ਨੂੰ, ਇਹ ਚੀਜ਼ ਚਾਹੀਦੀ ਆ।
ਕਿਵੇਂ ਸੀ?
ਅਰਜੈਂਟ ਲੋ ਗਾਣਾ ਆਇਆ ਤਾਂ ਕਿ ਉਹ ਸੁਣੋ।
ਹਾਂਜੀ ਗਾਇਜ਼, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।